ਨਾ ਦੋ ਮੇਰਾ ਨਾਮ ਪਰਮਵੀਰ ਸਿੰਘ ਹੈ ਜੀ ਕਿਹੜਾ ਇਲਾਕਾ ਹੈ ਕਲਾਣਾ ਮੇ ਸਾਡੀ ਗਲੀ ਨੰਬਰ 4 ਚ ਅਸੀਂ ਰਹਿੰਦੇ ਆਂ ਕੀ ਗੱਲ ਹੋਈ ਤੇ ਸਾਡੇ ਘਰ ਇੱਕ ਸਾਲ ਤੋਂ ਕੰਮ ਕਰ ਰਹੀ ਸੀ ਇੱਕ ਕੰਮ ਵਾਲੀ ਪੂਜਾ ਨਾਮ ਮੇਰਾ ਕੰਬੋਏ ਵਾਲੀ ਗਲੀ ਚ ਰਹਿੰਦੀ athe ਪਹਿਲਵਾਨ ਕੁਲਚ ਵਾਲੇ ਦੇ ਨਾਲ ਹੀ ਤੇ ਇਹ ਬੀਤੇ ਦਿਨ ਦੀ ਗੱਲ ਹੈਗੀ 15 ਦਿਨ ਹੋ ਗਏ ਅੱਜ ਅਸੀਂ ਬੜੇ ਖਜਲ ਖਰਵਾਰ ਹੋ ਰਹੇ ਆਂ ਸੀਡ ਵਿਜਨ ਰਿਪੋਰਟ ਵੀ ਲਖਾਈ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਨੂੰ ਲਾਰੇ ਲੱਪੇ ਲਾ ਕੇ ਰੋਈ ਭੇਜ ਦਿੰਦੇ ਪਹਿਲਾਂ ਕਹਿੰਦੇ ਅਸੀਂ ਲੋੜ ਹੀ ਨਹੀਂ ਛੁੱਟੀਆਂ ਹੈਗੀਆਂ ਜੀ ਖਾਨੇ ਜਿੱਤੇ ਕੋਈ ਛੁੱਟੀ ਹੁੰਦੀ ਨਹੀਂ ਕਹਿੰਦੇ ਡੋਰਾ ਡਾਰਾ ਫੜਦੇ ਮੈਂ ਤੁਹਾਡਾ ਕੰਮ ਬਾਅਦ ਚ ਹੋਏਗਾ ਸਾਡੇ ਕੋਲ ਹੋਰ بڑے ਕੰਮ ਹੈਗੇ ਅਸੀਂ ਆਗੇ ਉਸ ਤੋਂ ਬਾਅਦ ਹਫਤਾ ਬੀਤਿਆ ਫਿਰ ਕਈ ਅੱਜ ਆਜੋ ਕਈ ਕੱਲ ਆਜੋ ਕਈ 12 ਵਜੇ ਸ਼ਾਮੀ ਆਜੋ ਸਾਭ ਨਹੀਂ ਹੈਗੇ ਬਸ ਸਾਡੇ ਗੱਲ ਨਹੀਂ ਕਰਦੇ ਵੇ ਉਹ ਕੰਮ ਵਾਲੀ ਦੀ ਫੇਵਰਚ ਗੱਲ ਕਰਦੇ ਵੇ ਫਿਰ ਮੈਨੂੰ ਉੱਥੇ ਇੱਕ ਸਲਵਿੰਦਰ ਸਿੰਘ ਹੈਗੇ ਐਸਾ ਹੀ ਉਹ ਕਹਿੰਦੇ ਜੀ ਇਹਨੇ ਕੋਈ ਏਨਾ ਕੋਈ ਵੱਡਾ ਕ੍ਰਾਈਮ ਨਹੀਂ ਕੀਤਾ ਜਿਹੜਾ ਇਹ ਚੁੱਕ ਕੇ ਥਾਣੇ ਲੈ ਆਈਏ ਦੱਸੋ ਭਾਜੀ ਇਹ ਵੱਡਾ ਸਾਡਾ ਕ੍ਰਾਈਮ ਕਿਉਂ ਨਹੀਂ ਹੈ 5 ਲੱਖ ਦਾ ਸੋਨਾ ਲੈ ਗਈ ਚੁੱਕ ਕੇ ਕੀ ਮੇਰੀ ਘਰ ਦੇਦ ਗੱਲ ਵੀ ਵੱਡੀ ਕਿ ਕੇ ਚਲੀ ਜਾਂਦੀ ਸਾਨੂੰ ਇੱਥੇ ਕੋਈ ਘਰ ਇੱਕ ਤਾਂ ਜੀ ਮਾਰ ਜਾਂਦੀ ਫਿਰ ਵੱਡਾ ਕ੍ਰਾਈਮ ਹੋਣਾ ਸੀ ਫਿਰ ਇਹਨਾਂ ਨੇ ਉਹਨੂੰ ਚੁੱਕਣਾ ਸੀ ਕਿਉਂ ਨਹੀਂ ਖੜਦੇ ਪਏ ਉਹਨੂੰ ਲੇਡੀਜ਼ ਪੁਲਿਸ ਭੁਲਾਣ ਉਹਨੂੰ ਕਿਉਂ ਨਹੀਂ ਹੱਥ ਲਾ ਸਕਦੇ ਕਹਿੰਦੇ ਜੀ ਅਸੀਂ ਉਹਨੂੰ ਕੁਝ ਨਹੀਂ ਕਹਿ ਸਕਦੇ ਜੀ ਲੇਡੀਜ਼ ਕਾਊਂਟੇਬਲ ਬੁਲਾਣ ਉੱਪਰ ਚੜਾਈ ਕਰਨ ਪੁਲਿਸ ਦਾ ਤੇ 2 ਮਿੰਟ ਦਾ ਕੰਮ ਹੁੰਦਾ ਚੋਰ ਨੂੰ ਪਕਾਣਾ ਭਾਜੀ ਕੋ ਕੋਈ ਇੰਟਾਰਗੇਟ ਨਹੀਂ ਕੀਤਾ ਉਹਨੂੰ ਅਜੇ ਤੱਕ ਮੂੰਹ ਰੂਪੀ ਪੁੱਛਦੇ ਪਏ ਨੇ ਉਹਦੀ ਸੇਵਾ ਹੋਏਗੀ ਤੇ ਆਪਣੇ ਆਪ ਸ਼ੋਰ ਬਗਦਾ ਹੈ ਪਰ ਸਾਨੂੰ ਇਨਸਾਫ ਚਾਹੀਦਾ ਹੈ ਅਸੀਂ ਬੜੇ ਪਰੇਸ਼ਾਨ ਬੜੇ ਦੁਖੀ ਹੈਗੇ ਭਾਈ ਅੱਜ 15 ਦਿਨ ਹੋ ਗਏ ਖਰਾਬ ਹੁੰਦੇਵੇਂ ਅਸੀਂ ਮੈਂ ਤਾਂ ਮੇਰੀ ਘਰ ਦੀ ਰੋਜ਼ ਚੱਕਰ ਲਾਣੇ ਆ ਸਵੇਰੇ ਸ਼ਾਮੀ ਰੋਜ਼ ਜਾਂਦੇ ਆ ਅੱਜ ਫੇਰ ਅਸੀਂ ਜਾਣਾ ਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਆ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਗਏ ਹੁਣ ਇਹ ਦਰਖਾਸਤ ਦਿੱਤੀ ਹੋਈ ਆ ਹੁਣ ਸਾਨੂੰ ਥੋੜੀ ਉਮੀਦ ਹੈਗੀ ਆ ਇੱਕ ਐਸਐਚਓ ਸਾਹਿਬ ਹੈਗੇ ਨੀਰਜ ਸ਼ਰਮਾ ਉਹ ਬਹੁਤ ਹੀ ਅੱਛੇ ਆਦਮੀ ਵਧੀਆ ਬੰਦੇ ਉਹਨਾਂ ਨੇ ਸਾਡੀ ਸਾਰੀ ਗੱ ਥੋੜੀ ਬੋਧੀ ਆਸ ਹੈ ਕਿ ਸਾਡੀ ਸੁਣੀ ਜਾਏਗੀ ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ ਬੜੇ ਪਰੇਸ਼ਾਨ ਹੈ ਸਾਡਾ ਸਮਾਨ ਤੁਹਾਨੂੰ ਮਿਲਣਾ ਚਾਹੀਦਾ 38 ਗ੍ਰਾਮ ਦਾ ਸੈਟ ਹੈਗਾ ਜੇ ਤੇ 17 ਗ੍ਰਾਮ ਦੇ ਚਾਹਣਾ ਵਿਧ ਪੈਂਡਲ ਸਾਢੇ ਪੰਜ ਤੋਲੇ ਸੋਨਾ ਹੈਗਾ ਭਾਜੀ ਸਾਡਾ ਮਿਹਨਤ ਦੀ ਕਮਾਈ ਸਾਡੀ ਇਹ ਮੇਰੀ ਵੋਟੀ ਦੇ ਪੇਕਿਆਂ ਦਾ ਸੈਟ ਹੈਗਾ ਸੀ ਚੈਨ ਮੈਂ ਬਣਾਕ ਦਿੱਤੀ ਆਂ ਇਹ ਮਿਹਨਤ ਕਰਦੇ ਭਾਈ ਮਜ਼ਦੂਰੀ ਕਰਨ ਵਾਲੇ ਬੰਦੇ ਹੈਗੇ ਆ ਸਾਡੇ ਨਾਲ ਬੜਾ ਮਾੜਾ ਧੱਕਾ ਹੋ ਰਿਹਾ ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਇਹੋ ਕਰਦੇ ਸਾਡਾ ਸਮਾਨ ਸਾਨੂੰ ਮਿਲੇ ਸਾਨੂੰ ਇਨਸਾਫ ਚਾਹੀਦਾ ਉਹਨੂੰ ਉਥੇ ਥਾਣੇ ਲਿਆਂ ਧੂਕੇ ਦੋ ਮਲਾਜਨ ਭੇਜਣ ਘਰ ਉਹਦੀ ਕੁਟਾਈ ਹੋਇ ਕਟਾਪਾ ਚੜਾ ਤੇ ਆਪਣੇ ਆਪ ਬੋਲੇਗੀ ਉਹ ਔਰ ਔਰ ਨਾਲ ਇੱਕ ਹੋਰ ਬੰਦੇ ਦਾ ਹੱਥ ਵੀ ਹੈਗਾ ਵਿੱਚ ਸਾਨੂੰ ਸਾਰਾ ਪਤਾ ਹੈਗਾ ਵਾ ਰਲ ਮਿਲ ਕੇ ਕੰਮ ਹੋਇਆ ਮਿਲੀ ਭੁਗਤ ਕੰਮ ਹੋਇਆ ਠੀਕ ਆ ਭਾਈ ਜੀ ਮਾਨਿਕਾ ਮੌਲ ਕਰ ਕੀ ਗੱਲ ਹੋਈ ਜ ਉਸ ਮੇਰੀ ਕੰਮ ਵਾਲੀ ਗਈ ਆ ਉਹ ਮੇਰਾ ਸਮਾਨ ਚੁੱਕ ਕੇ ਲੈ ਗਈ ਆ 골ਡ ਕੰਮ ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦਿਓ ਚਾਹ ਬਣਾ ਕੇ ਦਿੱਤੀ ਆ ਤੇ ਅੰਦਰ ਜਾ ਕੇ ਬੈ ਗਈ ਆ ਅੰਦਰ ਜਾ ਕੇ ਬੈਠੀ ਆ ਦੇਖਦਾ ਮੈਂ ਨਿਕਾਲੀ ਪਾਰਤੀ ਮੈਂ ਚੱਲੀ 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 ਉਸ ਤੋਂ ਬਾਅਦ ਥੋੜੀ ਦੇਰ ਬਾਅਦ ਮੈਂ ਦੇਖਿਆ ਮੈਂ ਸਮਾਨ ਕੱਢਣਾ ਹੀ ਅਲਮਾਰੀ 'ਚ ਤੇ ਅਲਮਾਰੀ ਨੂੰ ਲੋਕ ਲੱਗਾ ਆਇਆ ਸੀਗਾ ਮੈਂ ਕਿਹਾ ਲੋਕ ਤੇ ਮੈਂ ਲਾਇਆ ਹੀ ਨਹੀਂ ਹੋਇਆ ਅਲਮਾਰੀ ਨੂੰ ਲੋਕ ਲਗਾ ਕੇ ਚਾਬੀ ਉੱਪਰ ਆ ਗਈ ਆ ਤੇ ਮੈਂ ਖੋਲਿਆ ਸਮਾਨ ਮੈਂ ਪੈਸੇ ਗਿਨੇ ਪੈਸੇ ਪਏ ਸੀਗੇ ਔਰ ਐਦੇ ਸਾਹਮਣੇ ਕੋਈ ਜਨਾਬ ਨੇ ਮੈਨੂੰ ਪੈਸੇ ਦੇ ਕੇ ਗਿਆ ਹੀ ਮੈਨੂੰ ਲੱਗਾ ਕਿ ਇਹ ਪੈਸੇ ਨਾਲ ਲੈ ਗਏ ਹੋਵੇ ਵੀ ਜਿਹੜਾ ਲੋਕ ਲਗਾ ਕੇ ਰੱਖ ਗਿਆ ਮੈਂ ਪੈਸੇ ਦੇਖ ਕੇ ਪੈਸੇ ਪੂਰੇ ਸੀਗੇ ਥੋੜੀ ਦੇਰ ਬਾਅਦ ਫੇਰ ਮੈਂ ਆਪਣਾ ਸਮਾਨ ਦੇਖਿਆ ਡੱਬਾ ਖੋਲਿਆ ਸਮਾਨ ਸੀਗਾ ਅਸਮਾਨ ਖਾਲੀ ਪਿਆ ਸੀਗਾ ਫਿਰ ਮੈਂ ਇਹਨੂੰ ਫੋਨ ਕੀਤਾ ਕਹਿੰਦੀ ਮੈਂ ਅੱਜ ਕੰਮ ਤੇ ਨਹੀਂ ਆਣਾ ਕੱਲ ਆਵਾਂਗੀ ਤੇ ਆਏ ਨਹੀਂ ਮੈਂ ਇੱਧਰ ਮੇਰੇ ਹਸਬੰਦ ਘਰ ਨਹੀਂ ਸੀ ਗਏ ਮੈਂ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਐਂ ਦਾ ਤੂੰ ਥਾਣੇ ਜਾ ਰਿਪੋਰਟ ਵਗੈਰਾ ਲਖਾ ਤੇ ਇਹਨੂੰ ਮੈਂ ਫੋਨ ਕੀਤਾ ਮੈਂ ਕਿਹਾ ਘਰ ਆ ਤੈਨੂੰ ਘਰ ਆਣਾ ਪੈਣਾ ਮੈਂ ਡੇਗ ਗਈ ਮੈਨੂੰ ਸੱਟ ਲੱਗੀ ਐ ਤੇ ਇਹ ਘਰ ਆਈ ਨਹੀਂ ਤੈਨੂੰ ਮੈਂ ਥਾਣੇ ਗਈ ਰਿਪੋਰਟ ਲਖਣ ਦੋ ਮੁਲਾਜ਼ਮ ਆਏ ਮੇਰੇ ਨਾਲ ਇਹ ਆਂਦਿਆਂ ਨੂੰ ਘਰ ਵੇਟੀ ਹੀ ਰਾਂ ਗਦੇ ਓਟਗੇ ਪੁਲਿਸ ਨੇ ਵੇਖ ਕੇ ਉਸੇ ਵੇਲੇ ਤੇ ਮੰਨੀ ਨਹੀਂ ਹੀਗੀ ਬੜਾ ਬਕਾਇਆ ਉਹਨਾਂ ਨੇ ਬਹੁਤ ਬਕਾਇਆ ਹਾਂ ਨਹੀਂ ਮੰਨੀ ਥਾਣੇ ਵੀ ਗਏ ਆ ਸਭ ਕੁਝ ਕੀਤਾ ਬਟ ਸੁਣਵਾਈ ਨਹੀਂ ਹੋਂਦੀ ਐਨੇ ਪਤਾ ਨਹੀਂ ਪੈਸੇ ਛਾੜਦੇ ਆ ਕੀ ਐ ਸਾਰੇ ਆਮ ਰੋਲਾ ਪਾਂਦੀ ਐ ਕਿ ਤੁਸੀਂ ਸੀ ਡਿਵੀਜ਼ਨ ਜਿੱਥੇ ਮਰਜ਼ੀ ਚਲ ਜਾਓ ਡੀਐਸਪੀ ਐਸਐਚਓ ਜਿੱਥੇ ਮਰਜ਼ੀ ਚਲ ਜਾਓ ਸਾਰੇ ਮੇਰੇ ਨਾਲ ਆ ਕੋਈ ਵੀ ਸੁਣਵਾਈ ਨਹੀਂ ਤੁਹਾਡੀ ਮੇਰਾ ਇੱਕ ਸੈਟ ਆ 38 ਗ੍ਰਾਮ ਦਾ 17 ਗ੍ਰਾਮ ਦੀ ਚਾਹ ਨਾਲ ਵਿੱਚ ਪੈਂਡਲ ਕਿਨੇ ਲਖ ਰੋਸ ਦਾ ਸਾਲ ਹੋ ਗਿਆ 5.5 ਲੱਖ ਰੁਪਏ ਦਾ ਇਹੋ ਸਾਹੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ ਸਾਨੂੰ ਸਾਡਾ ਸਮਾਨ ਦਵਾਈਆ ਜਾਵੇ ਉਹਨਾਂ ਤੇ ਜ਼ੋਰ ਦਬਾਅ ਪਾ ਕੇ ਕਿਉਂਕਿ ਉਹਦੀ ਉਹਨੂੰ ਕੁਝ ਨਹੀਂ ਕਿਹਾ ਜਾ ਰਿਹਾ ਉਹ ਆਜ਼ਾਦ ਹੁੰਦੀ ਵੀ ਔਰ ਸਰੀਆਮ ਸਾਨੂੰ ਧਮਕੀਆਂ ਲਗਾ ਰਹੀ ਹੈ ਕਿ ਜੋ ਮਰਜ਼ੀ ਕਰ ਲੋ ਤੁਹਾਨੂੰ ਕੁਝ ਨਹੀਂ ਮਿਲਣਾ ਜੀ ਔਰ ਇਹਦੇ ਨਾਲ ਇਹ ਸਾਡੀ ਗਲੀ ਦੇ ਵਿੱਚ ਹੈਗਾ ਉਹਦੇ ਘਰ ਵੀ ਕੰਮ ਕਰਦੀ ਸੀਗੀ ਉਹ ਨਾਲ ਬੈ ਕੇ ਡਰਿੰਕ ਕਰਦੀ ਆ ਉਹ ਨਾਲ ਰਲਿਆ ਹੋਇਆ ਉਹ ਪੂਰਾ ਚੱਕਰ ਲਗਾਉਂਦਾ ਰਿਹਾ ਸਾਡੇ ਘਰ ਕਿ ਪੂਜਾ ਨਹੀਂ ਆ ਰਹੀ ਪੂਜਾ ਨਹੀਂ ਆ ਰਹੀ ਮੈਂ ਕਹਾਂ ਦੱਸੋ ਕੀ ਕੰਮ ਹੈ ਕਹਿੰਦਾ ਮੇਰੇ ਘਰ ਕੰਮ ਕਰ। ਮੈਂ ਕਿਹਾ ਤੁਹਾਡੇ ਘਰ ਕੀ ਕੰਮ ਕਰਦੀ ਐ? ਕਹਿੰਦਾ ਬਸ ਥੋੜੀ-ਬਹੁਤ ਸਫਾਈ ਕਰਦੀ। ਮੈਂ ਕਿਹਾ ਉਹਨੇ ਤੇ ਕਿਹਾ ਕਿ ਮੈਂ ਰੋਟੀ ਬਣਾਨੀ ਆ। ਕਹਿੰਦਾ ਨਹੀਂ ਰੋਟੀ ਨਹੀਂ ਬਣਾਉਂਦੀ ਸਫਾਈ ਕਰਦੀ ਐ। ਥੋੜੀ-ਬਹੁਤ। ਉਹ ਕੀ ਮੰਗ ਕੇ ਕਰ ਰਹੀ ਸੀ? ਮੰਗ ਇਹੀ ਐ ਕਿ ਸਾਡਾ ਸਮਾਨ ਸਾਨੂੰ ਦਵਾਈਆ ਜਾਵੇ। ਸਾਨੂੰ ਇਨਸਾਫ ਚਾਹੀਦਾ। ਮਾਮਲਾ ਵੀ ਇੱਕ ਮੋਨਿਕਾ ਨਾਂ ਦੀ ਔਰਤ ਨੇ ਦਰਖਾਸਤ ਦਿੱਤੀ ਐ ਕਿ ਮੇਰੇ ਘਰ ਚੋਰੀ ਹੋਈ ਆ। ਉਹ ਆਪਣੀ ਨੌਕਰਾਰੀ ਤੇ ਇਲਜ਼ਾਮ ਲਾਉਂਦੀ ਐ। ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ। ਜੋਏ ਜੇ ਉਹਦਾ ਕੋਈ ਰੋਗ ਲਾ ਹੋਇਆ ਤੇ ਉਹਤੇ ਕਾਰਵਾਈ ਕੀਤੀ ਜਾਊਗੀ ਨਹੀਂ ਦੇ ਉਹ ਛੱਕ ਦੇ ਆਧਾਰ ਤੇ ਉਹਨਾਂ ਦੇ ਕਰ ਰਹੀ ਚੱਕਰ ਰਹੀ ਉਹਨੂੰ ਪੁੱਛਗਿਛ ਕੀਤੀ ਗਈ ਹੈ ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਵੀ ਸਾਹਮਣੇ ਉਹ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ